ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਜਿੱਥੇ ਅਸੀਂ ਖੜੇ ਆ, ਬਹੁਤ ਇੱਕ ਵਿਲੱਖਣ ਚੀਜ਼ ਹੈ। ਇੱਧਰ ਨੂੰ ਝਾਕੀਏ ਤਾਂ ਵੀ canada, ਇੱਧਰ ਨੂੰ ਝਾਕ ਲਈਏ ਤਾਂ ਵੀ canada, ਇੱਧਰ ਝਾਕੀਏ ਤਾਂ ਵੀ canada ਤੇ ਇੱਧਰ ਝਾਕੀਏ ਤਾਂ ਵੀ canada. ਸੋ ਆਪਾਂ ਕਨੇ- canada ਦੇ ਬਿਲਕੁਲ ਸੈਂਟਰ ਦੇ ਵਿੱਚ ਖੜੇ ਹੋਏ ਆ ਮੇਰੇ ਵੀਰੋ। ਮੈਂ ਆਓ ਦਿਖਾਉਣੇ ਆ, ਨਹੀਂ ਕਰਦਾ ਹੁੰਦਾ ਨਾ ਉਹ। ਸੋ ਇਹ ਟ੍ਰੇਨ ਹੈ, ਟ੍ਰੇਨ। ਹਾਂ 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 ਹਾਂ, ਸਹੀ ਸੁਣਿਆ, ਟ੍ਰੇਨ ਆ। ਮੇਰੇ ਪਿੱਛੇ ਦੇਖ ਸਕਦੇ ਹੋ ਮੇਰੇ ਵੀਰੋ, ਟ੍ਰੇਨ ਆ, ਇਹ ਟ੍ਰੇਨ ਆ ਮੇਰੇ ਵੀਰੋ। ਬਿਲਕੁਲ ਸਹੀ ਸੁਣਿਆ, ਟ੍ਰੇਨ ਆ ਮੇਰੇ ਵੀਰੋ, ਟ੍ਰੇਨ ਆ ਮੇਰੇ ਵੀਰੋ। ਕਿਵੇਂ ਲੱਗ ਰਿਹਾ ਹੈ?
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਆਪਾਂ ਅੱਜ ਪਹੁੰਚੇ ਸੈਂਟਰ canada ਤੇ, ਬਹੁਤ ਹੀ ਵਧੀਆ ਲੱਗ ਰਿਹਾ। ਲੋਕ ਜਿਹੜੇ ਆਪਣਾ ਨਾਂ ਪਾ ਕੇ ਜਾਂਦੇ ਆ ਇੱਥੇ।
ਬਿਲਕੁਲ, ਇੱਥੇ ਨਾਂ ਪਾ ਕੇ ਜਾਂਦੇ, ਅਸੀਂ ਵੀ ਪਾਵਾਂਗੇ। ਮੰਨਦੀ ਆ ਭੂਟ, ਕੀ ਕੀ ਦੇਖਿਆ ਤੂੰ ਮੈਨੂੰ ਦੱਸ।
ਹਾਂ, ਮੈਂ ਦੇਖਿਆ ਟੋਰਾਂਟੋ, ਵੈਨਕੂਵਰ, ਐਡਮਿੰਟਨ, ਕੈਲਗਰੀ, ਵਿਨੀਪੈਗ।
ਹਾਂ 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 ਹਾਂ।
ਹਾਂ।
ਮੇਰੇ ਸਾਰਕੜੇ ਦੀਏ, ਮੇਰੇ ਸਾਰਕੜ ਦੀਏ ਸੁੱਡਲੇ।
ਹਾਂ।
ਟੋਰਾਂਟੋ ਤੂੰ ਦੇਖ ਲਿਆ, ਵਿਨੀਪੈਗ ਤੂੰ ਦੇਖ ਲਿਆ, ਵੈਨਕੂਵਰ ਤੂੰ ਦੇਖ ਲਿਆ, ਕੈਲਗਰੀ ਤੂੰ ਦੇਖ ਲਿਆ, canada ਦਾ ਧੁਰਾ ਨਹੀਂ ਦੇਖਿਆ, ਸੈਂਟਰ ਨਹੀਂ ਦੇਖਿਆ canada ਦਾ।
ਉਹ ਕਿੱਥੇ ਆ?
ਜੇ ਤੈਨੂੰ ਸੈਂਟਰ ਦਿਖਾ ਦਈਏ canada ਦਾ, ਬਾਬਿਆਂ ਨੂੰ ਮੰਨੇ।
ਚੱਲ ਆ ਜਾ।
ਹੈਂ, ਮੈਂ ਦਿਖਾ ਦਿਆਂ ਸੈਂਟਰ, ਦਿਖਾਵਾਂ?
ਓਏ ਆ ਜਾ ਓਏ, ਦਿਖਾ ਦੇ।
ਹਾਂ ਚੱਲ ਆ ਜਾ। ਇਹ ਕਹਿੰਦਾ ਸੈਂਟਰ ਦੇ ਡਰਨਾ ਜਾਈ ਮੇਰੇ ਸਾਲੇ ਦੀ, ਕਦੇ ਹੋਰ ਐਵੇਂ ਤੈਨੂੰ ਦੌਰਾ ਦਾਰਾ ਪੈ ਜੇ। ਜਮੈਨ ਸੈਂਟਰ ਜਾ। ਕਿਉਂ ਮੰਨ ਗਏ?
ਮੰਨ ਗਏ।
ਹੈਂ? ਹਾਂ, canada ਦੇ ਭਰਾਂ ਸਾਡੇ ਸੋਹਣਾ ਤੂੰ।
ਜੈ ਬਾਬਿਆਂ ਦੀ। ਮੱਥਾ ਟੇਕੋ, ਇਹ canada ਦਾ ਵੀ ਪੱਕਾ ਕਰ ਲਾ।
ਹਾਂਜੀ ਦੋਸਤੋ, ਅੱਜ ਜਿਹੜੇ ਤੁਹਾਨੂੰ ਐਲੀਵੇਟਰ ਦਿਖਾਉਣੇ ਆ, ਤੁਹਾਨੂੰ ਸੰਦ ਦਿਖਾਉਣੇ ਆ, ਇਹ ਬਹੁਤ ਹੀ ਅਲੱਗ ਚੀਜ਼ ਹੋਣ ਜਾਣ ਲੱਗੀ ਆ ਦੋਸਤੋ। ਆਜੋ ਦਿਖਾਉਣੇ ਆ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਕਿਹਾ ਸੀ, ਇਹ ਜਿਹੜਾ ਟਰੈਕਟਰ ਹੈ, ਇਹ ਟਰੈਕਟਰ ਕੋਲੇ ਤੇ ਚੱਲਦਾ ਸੀ ਮੇਰੇ ਵੀਰੋ। ਹਾਂ ਹਾਂ, ਤੁਸੀਂ ਸਹੀ ਸੁਣਿਆ, ਕੋਲੇ ਤੇ ਚੱਲਦਾ ਸੀ। ਆਜੋ ਮੈਂ ਕੈਮਰਾਮੈਨ ਨੂੰ ਦਿਖਾਉਂਗਾ ਵੀ ਕੋਲੇ ਤੇ ਕਿਵੇਂ ਚੱਲਦਾ ਸੀ ਦੋਸਤੋ। ਇੱਧਰ ਦੀ ਆਓ ਮੇਰੇ ਨਾਲ bhuto ਜੀ। ਇਹਦੇ ਵਿੱਚ ਕੋਲਾ ਪਾ ਲੈਂਦੇ ਸੀ ਗੋਰੇ ਤੇ ਨਾਲ ਮੀਟ ਵੀ ਭੁੰਨ ਲੈਂਦੇ ਸੀ, ਤੇ ਕੋਲਾ ਪਾ ਕੇ ਇੱਥੋਂ ਦੀ ਧੂੰਆਂ ਨਿਕਲਦਾ ਸੀ ਤੇ ਇੱਥੋਂ ਮਗਰ ਹਲ ਪਾ ਕੇ ਇਹ ਦੋਸਤੋ ਖੇਤੀ ਨਹੀਂ ਕਰਦਾ ਸੀ, ਸਿਰਫ ਖੁੱਚ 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 ਕਰਕੇ ਚੱਲਦਾ ਸੀ ਤੇ ਚੱਲਦਾ ਹੀ ਜਾਂਦਾ ਸੀ। ਅੱਗੇ ਆ ਜਾਓ, ਬਹੁਤ ਵੱਡੀ ਗੱਲਬਾਤ ਹੈ। ਆ ਜਾਓ। ਇਹ ਜਿਹੜੀ ਗੱਡੀ ਖੜੀ ਹੈ,
ਇਹ ਗੋਰੇ ਵਿਆਹਾਂ ਮੌਕੇ ਲੈ ਕੇ ਜਾਂਦੇ ਸੀ।
ਵਿਆਹਾਂ ਤੇ ਜਾਂਦੀ ਸੀ, ਮਕਾਨਾਂ ਜਾਂਦੀ ਸੀ। ਬਹੁਤ ਵਧੀਆ ਗੱਲਬਾਤ ਹੋਣ ਜਾ ਰਹੀ ਹੈ। ਜਿਵੇਂ ਕਿ ਇਹਨੂੰ ਲੌਕ ਲੱਗਿਆ ਹੋਇਆ, ਦੇਖ ਨਹੀਂ ਸਕਦੇ, ਛੇੜ ਨਹੀਂ ਸਕਦੇ, ਭੇੜ ਨਹੀਂ ਸਕਦੇ। ਸਾਈਡ ਸੀਸਾ ਵੀ, ਹਾਂ ਹਾਂ ਦੋਸਤੋ ਸਹੀ ਸੁਣਿਆ, ਸਾਈਡ ਸੀਸਾ ਵੀ ਹੈ। ਵੱਡੀ ਗੱਲ ਆ। ਆ ਜਾਓ। ਇਹ ਇਹਨਾਂ ਦੇ ਮੂਹਰੇ ਖੱਚਰਾਂ ਪਾਈਆਂ ਜਾਂਦੀਆਂ ਸੀ ਤੇ ਖੱਚਰਾਂ ਹਮੇਸ਼ਾ ਹੀ ਇਹਨੂੰ ਖਿੱਚਦੀਆਂ ਸੀ। ਅੱਗੋਂ ਮੈਂ ਕਹਿੰਦਾ ਕੈਮਰਾਮੈਨ ਜੱਸੀ ਨੂੰ ਅੱਗੋਂ ਦਿਖਾਊਗੀ। ਟਾਇਰ ਨਹੀਂ ਸੀ ਦੋਸਤੋ, ਆਹ ਬ੍ਰੇਕ ਸੀ ਇਹਦੇ, ਹਲੇ ਵੀ ਚੱਲਦੇ ਐ। ਵੱਡੀ ਗੱਲ ਆ, ਹਲੇ ਵੀ ਚੱਲਦੇ ਆ ਦੋਸਤੋ।
ਇਹ ਕਿੰਨੇ ਸਾਲ ਪੁਰਾਣਾ ਹੋਣਾ ਜੀ?
ਇਹ ਤਕਰੀਬਨ ਇੱਕ ਸੌ ਵੀਹ ਸਾਲ ਪੁਰਾਣਾ ਹੈ। ਆਹ ਟਰੈਕਟਰ ਪੱਚੀ ਗਿਆਰਾਂ ਦੀ ਕਾਪੀ ਕਰੀ ਗਈ ਹੈ, ਉਨਾਹਠ ਗਿਆਰਾਂ ਦੀ, ਪੱਚੀ ਗਿਆਰਾਂ ਦੀ। ਸੋ ਟਾਇਰ ਦੇਖ ਸਕਦੇ ਹੋ ਸੜ ਚੁੱਕੇ ਆ, ਪਟਾ ਵੀ ਉਵੇਂ ਹੀ ਖੜਾ ਹੈ। ਆਰੇ ਦੇ ਨਾਲ ਲੱਕੜਾਂ ਟਰੈਕਟਰ ਹੈ ਤੇ ਆਰਾ ਲੱਗਿਆ ਮੂਹਰੇ ਦੋਸਤੋ, ਇਹਦੇ ਨਾਲ ਲੱਕੜਾਂ ਵੀ ਚੀਰਦੇ ਸੀ ਖਰਰ ਕਰਕੇ। ਆ ਜਾਓ।
ਮੈਸੀ ਟਰੈਕਟਰ।
ਹਾਂ, ਕਿੰਨੇ ਆ ਕੁਛ ਇਹਦੇ ਨਾਲ ਜੁੜਿਆ ਹੋਣਾ। ਇੱਧਰ ਮਗਰ ਆ ਗਈਆਂ ਤਵੀਆਂ, ਜਿੰਨੀਆਂ ਵੀ ਖੋਲਣੀਆਂ ਖੋਲ ਸਕਦੇ ਹੋ, ਹਲੇ ਵੀ ਚੱਲਦੀਆਂ ਨੇ। ਅੱਗੇ ਆ ਜਾਓ। ਇਹ ਵੀ ਮੈਸੀ ਦਾ, ਰਾਮ ਦਾ ਮੈਸੀ ਤੇ ਸ਼ਾਮ ਦਾ ਟੈਫੀ ਹੈ ਮੇਰੇ ਦੋਸਤੋ।
ਚਾਚੇ ਤਾਏ ਦੇ ਮੁੰਡੇ ਆ ਇਹ।
ਆ ਇਹਦੇ ਲੱਗਿਆ ਸਿਸਟਮ, ਬਾਅਦ ਚ ਲਵਾਇਆ ਸੀਗਾ ਕਰਨੈਲ ਮਿਸਤਰੀ ਕੋਲੋਂ। ਸੋ ਬਹੁਤ ਵਧੀਆ ਹੈ, ਕਿਆ ਬਾਤ ਹੈ। ਟਾਇਰਾਂ 'ਚ ਹਵਾ ਹੈ ਨਹੀਂ। ਆ ਦਿਖਾਓ ਮਗਰ ਪਾਇਆ ਹੋਇਆ ਉਵੇਂ ਹੀ।
ਉਵੇਂ ਹੀ ਹਲ ਪਾਇਆ ਹੋਇਆ ਜਿਵੇਂ ਗੋਰਿਆਂ ਨੇ ਛੱਡਿਆ।
ਇਹ ਇਹ ਅਲਟਾਵੇਂ ਹਾਲ ਆ ਮੇਰੇ ਵੀਰਿਓ। ਅੱਗੇ ਆ ਜਾਓ।
ਤੁਹਾਡੇ ਹਿਸਾਬ ਨਾਲ ਕਿੰਨਾ ਕੰਮ ਕੀਤਾ ਗਿਆ ਹੋਊ ਇਹਨਾਂ ਤੇ?
ਬਹੁਤ ਕੰਮ ਕੀਤਾ ਗਿਆ ਦੋਸਤੋ, ਦੇਖ ਸਕਦੇ ਹੋ। ਆਹਾ ਹਾ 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 ਹਾ, ਕਿਆ ਬਾਤ ਹੈ ਦੋਸਤੋ। ਬੜਾ ਭੀੜਾ ਜਿਹਾ ਟਰੈਕਟਰ ਹੈ। ਇਹਨੇ ਵੀ ਕਿਸੇ ਵਕਤ ਕਮਾਈਆਂ ਕਰੀਆਂ ਮੇਰੇ ਵੀਰਿਓ, ਬੜੀਆਂ ਕਮਾਈਆਂ ਕਰੀਆਂ। ਦੇਖ ਸਕਦੇ ਹੋ ਕਿਵੇਂ ਲੱਗ ਰਿਹਾ ਹੈ, ਉਵੇਂ ਹੀ ਪਾਈ ਖੜੀ ਹੈ। ਮਗਰ ਦੇਖੋ ਕਿੰਨਾ ਸੋਹਣਾ ਸਾਈਕਲ ਦੇ ਚੱਕੇ ਲਾਏ ਹੋਏ ਨੇ। ਅੱਗੇ ਆ ਜਾਓ ਦੋਸਤ।
ਇਹ ਤੇ ਵੀ ਮੇ- ਮੇਮਾ ਵਿਆਹ ਕੇ ਲੈ ਕੇ ਜਾਂਦੇ ਸੀ ਕਹਿੰਦੇ ਪਹਿਲਾਂ।
ਨਹੀਂ, ਇਹ ਮੇਮਾ ਵਿਆਹ ਕੇ ਨਹੀਂ ਲਿਜਾਂਦੇ ਸੀ, ਇਹਦੇ ਉੱਤੇ ਐਂ ਬੈਠ ਕੇ ਇਹ ਇਕੱਠੇ ਕਰਦਾ ਖੜ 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 ਕਰਕੇ ਚੱਲਦਾ ਸੀ ਦੋਸਤੋ।
ਹੋਰ ਕੀ,
ਇਧਰੋਂ ਦਿਖਾਓ ਸਾਰਾ ਕੁਝ। ਤੇ ਇਧਰ ਕਣਕ ਬੀਜਣ ਵਾਲੀ ਤੇਰਾਂ ਫੁੱਟੀ ਮਸ਼ੀਨ ਆ ਮੇਰੇ ਵੀਰੋ, ਤੇਰਾਂ ਫੁੱਟੀ, ਸਹੀ ਸੁਣਿਆ, ਨਿਊ ਸਟਾਈਲ ਸਟੋਨ ਦੀ ਮਸ਼ੀਨ ਆ ਮੇਰੇ ਵੀਰੋ, ਦਿਖਾਓ। ਅੱਗੇ ਆ ਜਾਓ। ਜਿਹੜੀ ਹੁਣ ਤੁਹਾਨੂੰ ਅਸੀਂ ਚੀਜ਼ ਦਿਖਾਉਣ ਲੱਗੇ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਮੇਰਾ ਮੂੰਹ ਚੱਜ ਨਾਲ ਦਿਖਾਓ। ਜਿਹੜਾ ਅਸੀਂ ਹੁਣ ਤੁਹਾਨੂੰ ਚੀਜ਼ ਦਿਖਾਉਣ ਲੱਗੇ ਆ, ਅਦਭੁਤ ਹੈ। ਇਹ ਆ ਕਣਕ ਵੱਢਣ ਵਾਲੀ ਮਸ਼ੀਨ, ਕਣਕ ਵੱਢਣ ਵਾਲੀ ਮਸ਼ੀਨ ਆ ਦੋਸਤੋ। ਇਧਰੋਂ ਦਿਖਾਓ, ਇੱਥੋਂ ਲੈ ਕੇ ਕਣਕ ਵੱਢਦੀ ਸੀ ਇਹ, ਤੁਰੀ ਜਾਂਦੀ।
ਬਹੁਤ ਕਾਮਯਾਬ ਸੀ ਇਹ ਮਸ਼ੀਨਾਂ।
ਜਦੋਂ ਸਾਡੇ ਬਲਦ ਵੀ ਨਹੀਂ ਚੱਲੇ ਸੀ, ਉਦੋਂ ਗੋਰਿਆਂ ਨੇ ਇਹ ਮਸ਼ੀਨਾਂ ਚਲਾਤੀਆਂ ਸੀ। ਬਹੁਤ ਵੱਡੀ ਚੀਜ਼ ਹੈ। ਇੱਥੋਂ ਸਾਰਾ ਕੁਝ ਖੇੜਿਆ ਜਾਂਦਾ ਸੀ ਤੇ ਇੱਧਰ ਦੀ ਕਣਕ ਪੈਂਦੀ ਸੀ। ਇੱਧਰੋਂ ਦਿਖਾਓ ਕੈਮਰਾਮੈਨ ਸਾਹਿਬ, ਉੱਥੋਂ ਦੀ ਪੈਂਦੀ ਸੀ ਕਣਕ, ਵਿੱਚ ਦੀ ਪੈ ਕੇ ਇਹਦੇ ਵਿੱਚ ਦੀ ਡਿੱਗਦੀ ਸੀ। ਕਿਆ ਬਾਤ ਹੈ, ਗੋਰੇ ਜ਼ਿੰਦਾਬਾਦ, ਗੋਰੇ ਜ਼ਿੰਦਾਬਾਦ।
ਸੋ ਇੱਧਰ ਨੂੰ ਆਓ bhuto ਜੀ, ਇੱਧਰ ਨੂੰ ਆਓ, ਐਲਟੀਵੇਟਰ ਦਿਖਾਓ। ਸੋ ਦੋਸਤੋ, ਆਹ ਦੇਖ ਲਓ ਕਿੰਨਾ ਵਧੀਆ ਸਿਸਟਮ ਆ ਯਾਰ, ਕਿਹੜਿਆਂ ਯੁੱਗਾਂ 'ਚ ਇਹਨਾਂ ਨੇ ਬਣਾਤਾ ਸੀ ਇਹ। ਆ ਜਾ ਮਾੜਾ ਜਿਹਾ। ਆਹ ਕਹਿੰਦੇ ਕਲਟੀਵੇਟਰ ਹੈ ਮੇਰੇ ਵੀਰੋ, ਕਲਟੀਵੇਟਰ। ਹਾਂ ਹਾਂ ਸਹੀ ਸੁਣਿਆ, ਕਲਟੀਵੇਟਰ ਹੈ। ਆਹ ਦਿਖਾ ਸਕਦੇ ਆ। ਮੈਂ ਇੱਕ ਮਿੰਟ ਆਇਓ ਮਾੜਾ ਜਿਹਾ, ਜੱਸੀ ਜੀ ਆਇਓ, ਮੈਂ ਬਹਿ ਕੇ ਫੀਲ ਕਰਨਾ ਚਾਹੁੰਦਾ ਕਿੰਨੇ ਗੋਰਿਆਂ ਨੇ ਇੱਥੇ ਦੇਖਿਆ ਹੋਣਾ। ਫੜਿਓ ਮਾੜਾ ਜਿਹਾ ਇੱਥੋਂ। ਆਹਾ ਹਾ ਹਾ, ਇਹਦੇ ਮੂਹਰੇ ਇਹ ਨਹੀਂ ਪਤਾ ਲੱਗਦਾ ਵੀ ਇਹ ਕਿਹੜੇ ਕਿਹੜੇ ਗੋਰੇ ਬੈਠੇ ਹੋਣੇ ਇਹਦੇ ਉੱਤੇ ਤੇ ਕਿਹੜੀਆਂ ਕਿਹੜੀਆਂ ਗੋਰੀਆਂ ਉਹ ਇਸ ਦੁਨੀਆ ਤੇ ਨਹੀਂ ਹੋਣੇ ਹੁਣ ਇਸ ਵਕਤ। ਅੱਗੇ ਆ ਜਾਓ। ਆਹ ਵੀ ਇਹਨਾਂ ਦਾ ਇੱਕ ਅਲਟਾਵਾ ਹਲ ਹੈ, ਸਾਂਭੀਆਂ ਹੋਈਆਂ ਚੀਜ਼ਾਂ। ਆਹ ਮਸ਼ੀਨ ਦੇਖ ਲਓ, ਇੱਧਰ ਆ ਦੇਖ ਲਓ, ਬੱਗੀ ਹੈ, ਬੱਗੀ ਹੈ। ਹਾਂ ਹਾਂ ਦੋਸਤੋ ਸਹੀ ਸੁਣਿਆ, ਬੱਗੀ ਹੈ। ਆਹ ਪਤਾ ਨਹੀਂ ਕੀ ਹੈ ਯਾਰ।
ਇਹ ਜਿਹੜੇ ਵਾਹੁੰਦੇ ਆ ਹਲ ਜੇ ਆ।
ਹਾਂ, ਆ ਦੇਖੀ ਬੱਚਾ ਬੈਠਾ, ਇਹ ਬਿਲਕੁਲ ਕੋਈ ਗੋਰਾ ਹੋਣਾ ਜਿਹੜਾ ਸੰਦ ਜੀ ਨੇ ਬਣਾਇਆ ਹੈ, ਗਿਟਾਰ ਹੈ। ਪਿਆ ਦੇ ਪਾਣੀ ਲਿਆ ਕੇ ਯਾਰ। ਆਹ ਦੇਖੋ ਬਾਬੇ, ਉਹ ਕਲਟੀਵੇਟਰ, ਤਵੀਆਂ, ਹੂੰ ਆਹ ਸਰੋਂ ਬੀਜਣ ਵਾਲੀ ਮਸ਼ੀਨ ਆ। ਫੇਰ ਅਲਟਾਵੇਂ ਹਲ ਆ ਗਏ। ਆ ਵੱਟਾਂ ਪਾਉਣ ਵਾਲਾ ਭੜੂਆਂ ਨੇ ਉਦੋਂ ਦਾ ਬਣਾਇਆ ਵਾ ਬਾਬਿਓ, ਉਸ ਟਾਈਮਾਂ ਦਾ। ਉਵੇਂ ਹੀ ਖੜਿਆ ਦੇਖ ਲਓ, ਕੋਈ ਇੱਥੇ ਉਹ ਨਹੀਂ ਹੈਗਾ ਵੀ ਕੋਈ ਇੱਥੇ ਸਾਲਾ ਕੋਈ ਝਾਕ ਕੇ ਲੈ ਜੂ ਜਾਂ ਕਿਵੇਂ ਲੈ ਜੂ, ਨਾ ਆਹ ਖੜੇ ਆ ਉਵੇਂ ਹੀ। ਆਹਾ ਹਾ ਹਾ, ਕਿਆ ਬਾਤ ਹੈ, ਕਿਆ ਬਾਤ ਹੈ। ਆਹ ਕਹਿੰਦੇ ਗੱਡੀਆਂ ਮੇਰੇ ਵੀਰਿਓ। ਸੋ ਆਹ ਦੇਖ ਲਓ, ਗੱਡੀਆਂ ਵਿੱਚ ਰੇਡੀਏਟਰ ਉਵੇਂ ਪਿਆ ਸਮਾਨ ਸਾਰਾ। ਕਿੰਨਿਆਂ ਲੋਕਾਂ ਨੇ ਇਹਨਾਂ 'ਚ ਸਫ਼ਰ ਕਰਿਆ ਹੋਣਾ। ਕਿਆ ਬਾਤ ਹੈ। ਗਲ ਚੁੱਕੀਆਂ ਨੇ ਹੁਣ ਬਿਲਕੁਲ। ਇਹਦਾ ਹਾਲੇ ਮਾੜਾ ਮੋਟਾ ਹੈਗਾ ਗੜਗੱਛਾ ਜਿਹਾ ਪਿਆ, ਨਹੀਂ ਦੂਜੀਆਂ ਤਾਂ ਗਲ ਚੁੱਕੀਆਂ ਨੇ। ਬਹੁਤ ਵਧੀਆ ਹੋਣ ਵਾਲਾ ਬਾਂ ਆ। ਇਹਦਾ ਸਟੀਅਰਿੰਗ ਵਾਂ, ਇਹ ਵੀ ਗਲ ਚੁੱਕਿਆ ਵਾਂ ਸਾਰਾ, ਇਹਦਾ ਇੰਜਣ ਵੀ ਨਿਕਲ ਚੁੱਕਿਆ ਵਾਂ। ਕਿਹੜੇ ਲੋਕ ਇਹਨਾਂ ਨੂੰ ਚਲਾਉਂਦੇ ਹੋਣਗੇ, ਕਿਹੜੇ ਲੋਕ ਇਹਨਾਂ ਤੇ ਬੈਠੇ ਹੋਣਗੇ, ਕੈਸੀਆਂ ਗੱਲਾਂ ਹੋਣਗੀਆਂ। ਉਦੋਂ ਸਾਡੇ ਪੰਜਾਬੀ ਨਹੀਂ ਇੱਧਰ ਆਏ ਹੋਣੇ ਜਦੋਂ ਦੇ ਇਹ ਟਰੈਕਟਰ ਹੈ। ਸੋ ਹਲੇ ਵੀ ਦੇਖ ਲਓ ਬਾਬਿਓ, ਤੇਲ ਇਹਦੇ ਵਿੱਚੋਂ ਲੀਕ ਹੋ ਰਿਹਾ, ਬੜੀ ਵੱਡੀ ਗੱਲ ਹੈ। ਸਲੈਂਸਰ ਵਗੈਰਾ ਸਾਰਾ ਕੁਛ ਉਵੇਂ ਹੀ ਖੜਾ ਹੈ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਪੁਲੀ, ਸਾਰਾ ਸਿਸਟਮ ਤਕਰੀਬਨ ਉਵੇਂ ਹੀ ਖੜਾ ਹੈ।
ਆਹ ਦੇਖ ਲਓ, ਉਦੋਂ ਦੀ ਤਕਨੀਕ ਤਿਆਰ ਕਰੀ ਆ। ਮੂਹਰੇ ਕਰਾਹ ਲਾਇਆ ਵਾ ਬਾਬੇ, ਹਨਾ? ਮੂਹਰੇ ਕਰਾਹ ਲੱਗਿਆ ਵਾ ਇਹਦੇ, ਦੇਖ ਸਕਦੇ ਹੋ ਖਿੱਚਣ ਨੂੰ, ਹਨਾ? ਤੇ ਟਰੈਕਟਰ ਪਤਾ ਨਹੀਂ ਕਿਹੜਾ ਇਹ, ਜੌਨ ਡੀਅਰ ਤਾਂ ਨਹੀਂਗਾ, ਹਨਾ? ਕੈਸੀਆਂ ਕੈਸੀਆਂ ਰੂਹਾਂ ਇਹਨਾਂ ਤੇ ਬੈਠੀਆਂ ਹੋਣਗੀਆਂ। ਆਹ ਕਿਹੜਾ ਟਰੈਕਟਰ ਆ ਬਾਈ? ਐਮ ਸੀ
ਮੈਕਰ ਮੈਕ ਬਾਈ।
ਮੈਕਰੋਵੈਕ।
ਐਮ ਸੀ ਫੋਰ ਮੈਕ ਬਾਈ। ਹਾਂ, ਆਹ ਹੈਂਡਲ ਆ ਬਾਈ ਆਸ਼ੀ।
ਹੈਂਡਲ ਹਨਾ, ਆਸ਼ੇ ਵਾਂਗੂ।
ਹੂੰ।
ਤੇ ਕਿਆ ਬਾਤ ਹੈ।
ਆ ਜਿਵੇਂ ਆਪਣੇ ਪਾਣੀ ਪੈਂਦਾ ਉੱਤੋਂ ਦੀ ਵਾਟਰ ਵਾਲਾ
ਹਾਂ, ਪਾਣੀ ਵਾਲਾ ਉਹ ਵੀ ਖੜਾ।
ਰੇਡੀਅਲ।
ਹਾਂ, ਲਾ ਦੇ। ਆਹ ਮੈਸੀ, ਇਹ ਤਾਂ ਆਪਣੇ ਸਾਰਿਆਂ ਨੇ ਦੇਖਿਆ।
ਫੋੜ ਆ ਫੋੜ ਬਾਈ, ਪੁਰਾਣੇ ਫੋੜ, ਫੋੜ ਦਾ
ਫੋਰਡ, ਸੌਰੀ, ਫੋਰਡ ਦਾ ਟਰੈਕਟਰ ਆ ਇਹ। ਕਿਆ ਬਾਤ ਹੈ।
ਆ ਲਿਖਿਆ ਫੋੜ।
ਹੂੰ ਸੋ ਦੇਖ ਸਕਦੇ ਹੋ ਫੋਰਡ ਲਿਖਿਆ ਹੋਇਆ ਹੈ। ਆਹ ਆ ਵੀ ਸਿਸਟਮ ਲਾ ਕੇ ਕਹਿੰਦੇ ਹੁਣੇ ਹੱਥ ਨਾਲ ਘੁੰਮਦਾ ਹੁਣ, ਲੱਕੜ ਦਾ ਉਦੋਂ ਚੱਲਿਆ ਹੋਣਾ ਸਿਸਟਮ। ਕਿਹੜੀਆਂ ਕਿਹੜੀਆਂ ਰੂਹਾਂ ਬੈਠੀਆਂ ਹੋਣਗੀਆਂ। ਆਹ ਕਿਹੜਾ
ਇਹ ਕੋਈ
ਨਾਮ ਨਿਸ਼ਾਨ ਮਿਟ ਚੁੱਕਿਆ ਦੋਸਤੋ, ਨਹੀਂ ਹੈਗਾ।
ਮੈਸੀ ਮੈਸੀ
ਮੈਸੀ ਹਾਰ ਹਾਰਸਸ, ਮੈਸੀ ਹਾਰਸਸ। ਸੋ ਇਹਨਾਂ ਨੇ ਜਿਹੜਾ ਇਹਨਾਂ ਦਾ ਇਦਾਂ ਦਾ ਚੀਜ਼ ਹੁੰਦੀ ਹੈ, ਲਿਆ ਕੇ ਇੱਥੇ ਖੜੀ ਕਰ ਸਕਦੇ ਆ, ਹਨਾ, ਤਾਂ ਕਿ ਇਹਦੀ ਮਤਲਬ ਲੋਕ ਦੇਖਣ। ਸਾਡਾ ਆ ਪੁਰਾਣਾ ਜੌਂਡੀਅਰ ਹੈ।
ਆ ਜੌਂਡੀਅਰ ਪੁਰਾਣਾ
ਕਿਆ ਬਾਤ ਆ ਜੀ। ਆਹ ਗੱਡੀ ਦਾ ਦੇਖ ਲਓ, ਮਾੜਾ ਮੋਟਾ ਸੀ ਗੋਰੇ ਨੇ ਲਿਆ ਕੇ ਇੱਥੇ ਰੱਖਤਾ ਵੀ ਤਾਂ ਜੋ ਇਹਦਾ ਵਜੂਦ ਆ ਲੋਕ ਦੇਖ ਸਕਣ। ਕਾਰ ਆ ਇਹ ਬਾਬਿਓ, ਕਾਰ। ਤੇ ਆਹ ਵੀ ਕਹਿੰਦੇ ਚੜ੍ਹਾਈ ਹੁੰਦੀ ਸੀ ਇਹਨਾਂ ਦੀ ਵੀ ਕਿਤੇ।
ਸ਼ੈਵਰਲੈਟ ਦਾ ਫਿੱਕਾ।
ਸ਼ੈਵਲੈਕ, ਸ਼ੈਵਲੈਕ ਦਾ ਪਿੱਕਾ। ਉਦੋਂ ਇਦਾਂ ਦੇ ਪਿੱਕੇ ਹੁੰਦੇ ਸੀ ਦੋਸਤੋ, ਇਹ ਪਿੱਕੇ ਮਸ਼ਹੂਰ ਹੋਣੇ ਆ ਉਦੋਂ। ਤੇ ਆਹ ਕੰਬਾਈਨ ਆ ਗਈ, ਉਧਰ ਤੱਕ ਵੀ ਖੜੇ ਆ, ਦੇਖ ਲਓ, ਇੱਧਰ ਵੀ ਖੜੇ ਆ ਸਾਰੇ। ਤੇ ਇਹ ਹੜੰਬਾ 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 ਮਸ਼ੀਨ, ਇੱਥੋਂ ਦੀ ਰੁੱਗ ਲਾਉਂਦੇ ਹੜਕ ਹੜਕ। ਉਦੋਂ ਕਹਿੰਦੇ ਇੱਕ ਸੈਂਟ ਇੱਕ ਦਿਨ ਦਾ ਹੁੰਦਾ ਸੀ। ਸਿਰਾ ਲਾਇਆ ਪਿਆ ਬਾਬੇ ਉਹ ਸਿਰਾ। ਮੈਂ ਕਿਹਾ ਯਾਰ ਅੱਜ ਉਹਦੀ ਕਾਪੀ ਕਰਨੀ ਆ, ਯਾਰ ਆ ਸਾਡਾ। ਤੇ ਜਿਵੇਂ ਹਰਭੇਜ ਬੋਲਦਾ ਹੁੰਦਾ ਉਹਨਾਂ ਵਾਂਗੂ ਤਾਂ ਸਾਥੋਂ ਨਹੀਂ ਬਣਦਾਗਾ, ਤੇ ਪਰ ਫਿਰ ਵੀ ਕੋਸ਼ਿਸ਼ ਕਰੀ ਆ ਬਾਬਿਓ। ਇਹ ਗੋਰੇ ਵੀ ਕੱਦੂ ਕਰਦੇ ਰਹੇ ਕਿ ਟਾਇਰ ਹੀ ਲੋਹੇ ਦੇ ਇਹਨਾਂ ਦੇ, ਹਨਾ? ਟਾਇਰ ਹੀ ਲੋਹੇ ਦੇ ਆ ਇਹਨਾਂ ਨੂੰ ਤਾਂ ਉਹ ਇੱਥੇ ਬਹਿ ਕੇ ਖਿੱਚਦੇ ਹੋਣੇ ਆ। ਆਹ
ਆ ਬਾਈ ਗੱਡੇ ਵਰਗਾ, ਗੱਡੇ ਵਰਗਾ ਗੱਡਾ ਵਾ।
ਹਾਂ, ਇਹ ਬਈ ਕੁਛ ਕਰਦਾ ਹੋਣਾ ਹਨਾ। ਆ ਮਗਰ ਜਿਵੇਂ ਕੋਈ ਮੂਹਰੋਂ ਕੋਈ ਮਸ਼ੀਨਰੀ ਹੈ ਵੀ ਹਨਾ।
ਮਸ਼ੀਨਰੀ ਦਾ। ਜਿਵੇਂ ਇੱਕ ਕਣਕ ਗਾਹੁੰਦਾ ਹੁੰਦਾ ਵੇ।
ਹਾਂ,
ਆ ਜਿਵੇਂ ਟਰੱਕ, ਹਾਂ, ਕੋਈ ਗਾਹੁਣ ਵਾਲਾ ਸਿਸਟਮ।
ਆ ਵੀ ਕੋਈ ਹੈਗਾ ਇਹਨਾਂ ਦਾ ਗਾਉਣ ਗਾਣ ਵਾਲਾ ਸਿਸਟਮ ਹੀ ਆ। ਵੇਖੋ, ਇਹਦੇ ਵਿੱਚ ਦੀ ਪਟਾ ਘੁੰਮਦਾ ਸੀ ਐ ਸਿੱਟੀ ਜਾਂਦੇ।
ਹਾਂ, ਹੋ ਸਰੋਂ ਨੂੰ ਗਾਹੁੰਦੇ ਹੁਣ ਇਹ।
ਹਾਂ, ਸਰੋਂ ਸਰੋਂ ਵਾਸਤੇ ਮਗਰ ਦੀ ਇੱਧਰ ਚੱਲੀ ਜਾਂਦਾ ਸੀ। ਤੇ ਇੱਧਰ ਦਿਖਾ ਦਿਆ, ਦੇਖ ਲਓ
ਆ ਮਸ਼ੀਨ ਪਾਈ ਮਗਰ ਕਣਕ ਬੀਜਣ ਵਾਲੇ।
ਕਿੰਨੇ ਪੋਰੀ ਹੈ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ। ਸੋ ਪੱਚੀ ਪੋਰੀ ਮਸ਼ੀਨ ਹੈ।
ਟਾਇਰ ਹੀ ਬਾਈ ਲੋਹੇ ਦੇ ਆ, ਲੋਹੇ ਦੇ ਟਾਇਰ ਆ ਟਰੈਕਟਰ।
ਹੈਂ, ਟਰੈਕਟਰ ਦੇ ਲੋਹੇ ਦੇ ਟਾਇਰ ਆ ਬਾਈ। ਆ ਕੱਲਾ ਇੱਕ ਹੀ ਰਹਿ ਗਿਆ, ਦੂਜੇ ਤਾਂ ਗਲ ਗਏ ਜਿਹੜੇ ਮੂਹਰੇ ਮੋੜਨ ਵਾਲੇ ਸੀ। ਹੂੰ ਕਿੰਨੀ ਚੜ੍ਹਾਈ ਹੋਊ ਇਹ ਦੀ ਉਦੋਂ ਜਦੋਂ ਆਏ ਹੋਣੇ ਆ ਹਨਾ, ਕਿ ਨਹੀਂ? ਕਿੰਨਾ ਕੁਛ ਗਿਣਾਈਏ ਇੱਥੇ, ਹਰ ਇੱਕ ਸੰਦ ਲਿਆ ਲਿਆ ਰੱਖਿਆ ਵਾ, ਹਰ ਇੱਕ ਸੰਦ। ਸੋ ਬਾਈ ਯਾਰ ਸਿਰਾ ਲਾਇਆ ਪਿਆ, ਸਾਰਾ ਸੰਦ ਭੈੜ ਸਾਂਭਿਆ ਵਾ। ਅਸੀਂ ਤਾਂ ਚੱਕ ਚੱਕ ਕੇ ਨਾ ਜਿਹੜੇ ਜਿਨ੍ਹਾਂ ਦੇ ਸਾਡੇ ਵੀ ਬਥੇਰਾ ਪਿਆ ਪੁਰਾਣਾ ਸੱਭਿਆਚਾਰ ਲੋਕਾਂ ਕੋਲੇ, ਪਰ ਅਸੀਂ ਕਦਰ ਹੀ ਨਹੀਂ ਕਰੀ, ਚੱਕ ਚੱਕ ਕੇ ਸਾਲਾ ਵੇਚਤਾ ਕਬਾੜੀਆਂ ਨੂੰ ਹਨਾ। ਆਹ ਦੇਖ ਲਓ ਬਾਬੇ, ਆ ਇਕੱਠਾ ਕਰਨ ਵਾਲਾ ਸਿਸਟਮ, ਜਿਵੇਂ ਨਿੱਕੜ ਸੁੱਕੜ ਸਾਰਾ ਵਿੱਚੋਂ ਇਕੱਠਾ ਹੋ ਜਾਂਦਾ ਇਹਦੇ ਨਾਲ, ਮੂਹਰੇ ਚੱਲਦੀ ਆ ਇਹ ਮਸ਼ੀਨ। ਤੇ ਆਹ ਦੇਖ ਯਾਰ, ਆਹ ਥੱਲਿਓਂ ਚੱਕ ਕੇ ਜਿਵੇਂ ਘਾਹ ਫੂਸ ਜਾਂ ਪਤਾ ਨਹੀਂ ਕੀ ਹੋਊ, ਇਹਦੇ ਵਿੱਚ ਦੀ ਚੱਕ ਕੇ ਆਈ।
ਮੈਂ ਕੀ ਹਾਲ ਆ?
ਵਧੀਆ ਵਧੀਆ, ਤੂੰ ਸੁਣਾ?
ਹੋਰ ਠੀਕ ਠਾਕ ਆ? ਕੀ ਬਣਾਈ ਜਾਂਦਾ?
ਵਧੀਆ ਵਧੀਆ। ਬਣਾਉਣਾ ਕੀ ਆ ਟੱਟੂ, ਉਹ ਆਪਣਾ
ਹਾਂ, ਕਿਵੇਂ ਅੱਜ ਸੇਫਟੀ ਵੈਸਟ ਪਾਈ ਖੜਾ, ਕਿੱਧਰ ਚੱਲਿਆ?
ਪਾਉਣੀ ਆ। ਸੰਘਾ ਗਿਆ ਵਾ ਯਾਰ, ਅੱਜ ਕੰਮ ਹੋ ਗਿਆ ਉਹਨੂੰ।
ਅੱਛਾ
ਮੈਂ ਚੱਲਿਆ ਲਰੀਡੋ ਟੈਸਟ। ਇੱਕ ਤਾਂ ਮੇਰੇ ਸਾਰਕੜੇ ਨਾਂ ਨਹੀਂ ਲੈਣੇ ਆਉਂਦੇ ਸਾਨੂੰ ਪੰਜਾਬੀ ਨਵੇਂ ਨਵੇਂ।
ਅੱਛਾ, ਯੂ ਐਸ ਚੱਲਿਆ? ਉਹ ਤਾਂ ਬੜੀ ਦੂਰ ਆ ਯਾਰ।
ਯੂ ਐਸ ਏ ਚੱਲੇ, ਉਹ ਬੜੀ ਦੂਰ ਕੀ ਆ, ਮੇਰੇ ਸਾਲੇ ਦੀ ਖਾਦੀ ਵੀ ਆ ਤਾਂ ਪੈਰਾਂ 'ਚ ਦਿਸੂਗਾ, ਬੇਫਿਕਰ ਰਹਿ, ਟੈਨਸ਼ਨ।
ਹਾਂ, ਅੱਛਾ ਅੱਛਾ, ਤੇ ਕਿਹੜਾ ਟਰੱਕ ਆ ਤੇਰੇ ਕੋਲ?
ਆ ਵੇਖ, ਇਹ ਸੰਘੇ ਵਾਲਾ ਤਰਾਨਵੇਂ ਸੈਂਤੀ।
ਕਿਹੜਾ ਵੀ ਕਿਹੜਾ? ਅੱਛਾ, ਸੰਘੇ ਵਾਲਾ। ਅੱਛਾ ਅੱਛਾ,
ਇਹ ਤਾਂ ਮੇਰਾ ਸਾਲਾ ਜਦੋਂ ਬੁੱਲਾਂ 'ਚ ਲਾ ਕੇ ਜਰਦਾ ਜੁਰਦਾ ਮੇਰਾ ਸਾਰਕੜਾ ਖਿੱਚਿਆ, ਇਹ ਤਾਂ ਮੇਰਾ ਸਾਲਾ ਯੂ ਐਸ ਏ ਆਏ ਜਾਊ ਨੇਰੀ ਬਣਿਆ ਸਾਰਾ ਕੁਛ ਸਾਰਾ।
ਹਾਂ ਹਾਂ ਹਾਂ, ਵਾਹ ਜੀ ਵਾਹ। ਤੇ ਪੇਪਰ ਪੇਪਰ ਪੂਪਰ ਲੈਣੇ ਸਾਰੇ, ਸਕੇਲਾਂ ਵਾਹ ਖੁੱਲੀਆਂ।
ਮੈਂ ਕਹਿੰਦਾ ਸਕੇਲਾਂ ਵਾਲਿਆਂ ਨੂੰ ਮੈਂ ਨਾਂ ਲੈ ਦੂੰ, ਉਹਨਾਂ ਨੂੰ ਦੱਸ ਦੂੰਗਾ ਵੀ ਉਹਨਾਂ ਦਾ ਸਾਰਾ ਕੰਮ ਧੰਦਾ ਚੱਲ ਰਿਹਾ, ਬੇਫਿਕਰ ਹੈ।
ਠੀਕ ਆ ਠੀਕ ਆ, ਤੇ ਚੱਲ ਫਿਰ ਮੇਰਾ ਮੇਰਾ ਵੀਰ ਕਰ ਟਰਾਈ ਹੈ ਤੇ ਚੱਲ ਫਿਰ ਸਿੱਧਾ।
ਬਸ ਮਿਲਦੇ ਆ, ਮਿਲਦੇ ਆ, ਬਸ ਠੀਕ ਹੈ, ਬਸ ਕੋਈ ਨਹੀਂ ਕਰਾਂ।
ਹਾਂ ਹਾਂ
ਮੈਂ ਤਾਂ ਗਿਆ ਜਾਣ ਆ, ਬਸ ਮਗਰਲਾ ਗਾਜਰ ਗੁੱਲਾ ਜਿਹਾ ਪਾਉਣ ਵਾਲਾ, ਬਸ ਉਹ ਪਾ ਕੇ ਤੇ ਖਿੱਚਦਾ ਜਾ। ਫੋਨ ਕਰੀ ਮੈਨੂੰ ਜ਼ਰੂਰ।
ਹਾਂ ਹਾਂ ਬਾਈ, ਫੋਨ ਕਰਾਂਗੇ ਤੇ ਆਈ ਪ੍ਰੋਬਲਮ ਕਰਨੀ ਗੱਲਬਾਤ ਕੋਈ ਰਾਹ 'ਚ।
ਹਾਂ, ਬੇਫਿਕਰ ਰਹਿ ਤੂੰ, ਟੈਨਸ਼ਨ ਨਾ ਲੈ। ਕੇ ਮੇਰਾ ਸਾਲਾ ਹੋਇਆ ਸਟਾਰਟ।
ਮੈਂ ਕਹਿੰਦਾ ਫੱਟਾ, ਇਹ ਤਾਂ ਮੇਰਾ ਸਾਰਾ ਲਵੀਟੋ ਗਿਆ ਜਾਣ, ਟੈਨਸ਼ਨ ਨਾ ਲੈ।